ਸਵਾਗਤ ਹੈ ਕਿਸਾਨ ਵੀਰੋ Mini Panjab ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਾਸਮਤੀ ਦੇ ਤਾਜ਼ਾ ਰੇਟ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਆਪਣੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਮੰਡੀਆਂ ਦੇ ਰੇਟਾਂ ਦੀ ਵੱਖ-ਵੱਖ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਅੰਮ੍ਰਿਤਸਰ ਸਾਹਿਬ ਮੰਡੀ ਦੀ। 11-21 ਦਾ ਰੇਟ 4430 ਰੁਪਏ ਰਿਹਾ। 17-18 ਦਾ ਰੇਟ 2800 ਤੋਂ ਲੈ ਕੇ 3700 ਰੁਪਏ ਰਿਹਾ। 1509 ਦਾ ਰੇਟ 2600 ਤੋਂ ਲੈ ਕੇ 2900 ਰੁਪਏ ਰਿਹਾ। ਪਿੱਲੂ ਖੇੜਾ ਮੰਡੀ ਦਾ ਰੇਟ ਕਿਸਾਨ ਵੀਰੋ 11-21 4311 ਰੁਪਏ ਰਿਹਾ। 17-18 ਦਾ ਰੇਟ 3722 ਰੁਪਏ ਰਿਹਾ। 1885 ਦਾ ਰੇਟ 3981 ਰੁਪਏ ਰਿਹਾ। 30 ਨੰਬਰ ਬਾਸਮਤੀ ਦਾ ਰੇਟ ਕਿਸਾਨ ਵੀਰੋ 5002 ਰੁਪਏ ਰਿਹਾ। ਮਾਨਸਾ ਮੰਡੀ ਦਾ ਰੇਟ ਕਿਸਾਨ ਵੀਰੋ 11-21 3400 ਰੁਪਏ ਰਿਹਾ। 17-18 ਦਾ ਰੇਟ 3310 ਰੁਪਏ ਰਿਹਾ। 1509 ਦਾ ਰੇਟ 3050 ਰੁਪਏ ਰਿਹਾ। 1843 ਦਾ ਰੇਟ ਕਿਸਾਨ ਵੀਰੋ 2700 ਰੁਪਏ ਰਿਹਾ। 1401 ਦਾ ਰੇਟ ਕਿਸਾਨ ਵੀਰੋ 3300 ਰੁਪਏ ਰਿਹਾ। ਟੋਹਾਣਾ ਮੰਡੀ ਦਾ ਰੇਟ ਕਿਸਾਨ ਵੀਰੋ 11-21 3800 ਰੁਪਏ ਰਿਹਾ। 1885 ਦਾ ਰੇਟ 3525 ਰੁਪਏ ਰਿਹਾ। 1401 ਦਾ ਰੇਟ 3410 ਰੁਪਏ ਰਿਹਾ। ਪੰਜਾਬ ਦੀ ਸੰਗਰੂਰ ਮੰਡੀ ਦਾ ਰੇਟ ਕਿਸਾਨ ਵੀਰੋ 11-21 3500 ਤੋਂ ਲੈ ਕੇ 4000 ਰੁਪਏ ਰਿਹਾ। 17-18 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਰਿਹਾ। 1885 ਦਾ ਰੇਟ 3200 ਤੋਂ ਲੈ ਕੇ 3500 ਰੁਪਏ ਰਿਹਾ। 1509 ਦਾ ਰੇਟ 2800 ਤੋਂ ਲੈ ਕੇ 3100 ਰੁਪਏ ਰਿਹਾ। 1847 ਦਾ ਰੇਟ ਕਿਸਾਨ ਵੀਰੋ 2700 ਤੋਂ ਲੈ ਕੇ 3000 ਰੁਪਏ ਰਿਹਾ। 1401 ਦਾ ਰੇਟ ਕਿਸਾਨ ਵੀਰੋ 3000 ਤੋਂ ਲੈ ਕੇ 3360 ਰੁਪਏ ਰਿਹਾ। ਕਿਸਾਨ ਵੀਰੋ, ਗੱਲ ਕਰਦੇ ਹਾਂ ਫਤਿਹਾਬਾਦ ਮੰਡੀ ਦਾ ਰੇਟ 11-21 4100 ਤੋਂ ਲੈ ਕੇ 4125 ਰੁਪਏ ਰਿਹਾ। 17-18 ਦਾ ਰੇਟ 3455 ਰੁਪਏ ਰਿਹਾ। 1885 ਦਾ ਰੇਟ ਕਿਸਾਨ ਵੀਰੋ 3485 ਤੋਂ ਲੈ ਕੇ 3700 ਰੁਪਏ ਰਿਹਾ। 1509 ਦਾ ਰੇਟ 3325 ਰੁਪਏ ਰਿਹਾ। 1843 ਦਾ ਰੇਟ ਕਿਸਾਨ ਵੀਰੋ 2890 ਰੁਪਏ ਰਿਹਾ। 1401 ਦਾ ਰੇਟ ਕਿਸਾਨ ਵੀਰੋ 3405 ਰੁਪਏ ਰਿਹਾ। P1 ਦਾ ਰੇਟ 2934 ਰੁਪਏ ਰਿਹਾ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੀ ਵੀਡੀਓ ਦੇਖਣ ਲਈ ਆਪ ਜੀ ਦਾ ਧੰਨਵਾਦ।